COVID nineteen can be characterized as a pandemic. We have rung the alarm bell loud and clear.
Number of active coronavirus cases in India has increased to forty-one. One person has tested positive in Punjab now.
ਸਾਲ ਦੋ ਹਜ਼ਾਰ ਵੀਹ ਸਾਡੇ ਸਾਰਿਆਂ ਲਈ ਕਾਫੀ ਉਤਰਾਅ ਚੜ੍ਹਾਅ ਭਰਿਆ ਰਿਹਾ। ਕਿਸੇ ਨੇ ਨਹੀਂ ਸੀ ਸੋਚਿਆ ਕਿ ਕੋਰੋਨਾ ਵਾਇਰਸ ਨਾਮ ਦੀ ਮਹਾਮਾਰੀ ਸਾਡੀ ਜ਼ਿੰਦਗੀ ਤੇ ਇੰਨਾ ਵੱਡਾ ਅਸਰ ਪਾਏਗੀ ਕਿ ਜ਼ਿੰਦਗੀ ਦੀ ਰਫ਼ਤਾਰ ਹੌਲੀ ਹੋ ਜਾਵੇਗੀ। ਪਰ ਇਸ ਸਭ ਵਿੱਚ ਸਾਨੂੰ ਹਿੰਮਤ ਨਾ ਹਾਰਦੇ ਹੋਏ ਜ਼ਿੰਦਗੀ ਨੂੰ ਚੱਲਦਾ ਰੱਖਣਾ ਸੀ।
ਬਾਕੀ ਗੱਲਾਂ ਛੱਡੋ, ਇਸ ਵੇਲੇ ਸਿਰਫ ਇੱਕ ਆਪਣੇ ਕੋਲ ਮੁੱਦਾ ਹੈ, ਉਹ ਹੈ ਲੋਕਾਂ ਦੀ ਜਾਨਾਂ ਬਚਾਉਣੀਆਂ ਔਰ ਪੰਜਾਬ ਨੂੰ ਸੁਰੱਖਿਅਤ ਰੱਖਣਾ। ਇਹ ਸਾਡੀ ਨੰਬਰ ਇੱਕ ਪ੍ਰਾਇਓਰਟੀ ਹੈ।
ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪੰਜਾਬ ਵਿੱਚ ਸਭ ਤੋਂ ਪਹਿਲਾਂ ਕਰਫਿਊ ਲਗਾਇਆ ਗਿਆ।
ਮੈਂ ਅੱਜ ਫੈਸਲਾ ਕੀਤਾ ਹੈ ਕਿ ਇਸ ਲਾਕਡਾਊਨ ਨੂੰ ਸਫਲ ਕਰਨ ਲਈ ਸਾਨੂੰ ਕਰਫਿਊ ਰੱਖਣਾ ਪਊ।
ਜਿੰਨਾ ਹੋ ਸਕੇ ਘਰਾਂ ਵਿੱਚ ਰਹੋ। ਆਪਣੇ ਦਸ ਸਾਲ ਤੋਂ ਛੋਟੇ ਬੱਚਿਆਂ ਤੇ ਸੱਠ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਨੂੰ ਘਰਾਂ ਤੋਂ ਬਾਹਰ ਨਾ ਜਾਣ ਦਿਓ।
ਬੇਸ਼ੱਕ ਕਰਫਿਊ ਕਰਕੇ ਸਭ ਬੰਦ ਹੋ ਗਿਆ, ਪਰ ਸਾਡੀ ਸਾਡੇ ਪੰਜਾਬ ਵਾਸੀਆਂ ਪ੍ਰਤੀ ਜੋ ਜ਼ਿੰਮੇਵਾਰੀ ਸੀ ਉਸ ਨੂੰ ਅਸੀਂ ਹਰ ਹਾਲ 'ਚ ਨਿਭਾਉਣ ਦੀ ਪੂਰੀ ਕੋਸ਼ਿਸ਼ ਕੀਤੀ।
ਇਹ ਪੰਜਾਬ ਤਾਂ ਦੇਸ਼ ਨੂੰ ਅੰਨ ਖਵਾਉਂਦਾ ਹੈ, ਆਪਣੇ ਬੰਦਿਆਂ ਨੂੰ ਖਵਾਉਣਾ ਤਾਂ ਸਾਡੀ ਡਿਊਟੀ ਬਣਦੀ ਹੈ। ਅਸੀਂ ਫੂਡ ਦੇ, ਖਾਣੇ ਦੇ, ਰਾਸ਼ਨ ਦੇ ਪੈਕੇਟ ਬਣਾ ਰਹੇ ਹਾਂ, ਉਹ ਤੁਹਾਨੂੰ ਦਿੱਤੇ ਜਾਣਗੇ, ਜੋ ਤੁਸੀਂ ਆਪਣੀ ਰੋਟੀ ਤੁਸੀਂ ਖਵਾਓ ਔਰ ਆਪਣੇ ਬੱਚਿਆਂ ਨੂੰ ਖਵਾਓ। ਇਹਦੇ 'ਚ ਕੋਈ ਘਾਟ ਨਹੀਂ ਅਸੀਂ ਕੋਈ ਹੋਣ ਦੇਣੀ।
ਕਰਫਿਊ ਕਾਰਨ ਕੰਮਕਾਰ ਬੰਦ ਹੋ ਗਏ ਤੇ ਕਿਸੇ ਨੂੰ ਰੋਟੀ ਪਾਣੀ 'ਚ ਕੋਈ ਕਮੀ ਨਾ ਆਵੇ, ਅਸੀਂ ਘਰ ਘਰ ਰਾਸ਼ਨ ਪਹੁੰਚਾਇਆ।
ਇੱਕ ਹਫ਼ਤੇ ਦਾ ਰਾਸ਼ਨ ਅਸੀਂ ਦੇ ਚੱਲੇ ਹਾਂ, ਅਗਲੇ ਹਫ਼ਤੇ ਫੇਰ ਦੇ ਕੇ ਜਾਵਾਂਗੇ। ਰਾਸ਼ਨ ਨਹੀਂ ਮੁੱਕਣ ਦਿੰਦੇ ਤੁਹਾਡੇ ਕੋਲੇ। ਚੰਗਾ ਜੀ। ਠੀਕ ਹੈ, ਤੇ ਕਿਸੇ ਨੇ ਇਕੱਠ ਨਹੀਂ ਕਰਨਾ, ਦੂਰ ਦੂਰ ਅੱਗੇ ਇਕੱਠਾ ਕਰੋ, ਖੜਾ ਕਰੋ। ਹਰ ਘਰ ਦੇ ਬਾਹਰ ਚੌਵੀ ਘੰਟੇ ਦੁੱਧ, ਦਹੀਂ, ਸਾਰਾ ਕੁਝ ਹੀ ਪ੍ਰੋਵਾਈਡ ਕਰਾਇਆ ਜਾਏਗਾ।
दूध मिलेगा, जिनके बच्चे हैं छोटे, बर्तन लेके आओ, दूध सभी को दूध मिलेगा।
ਰਜਿਸਟਰਡ ਕਾਮਿਆਂ ਦੇ ਖਾਤਿਆਂ 'ਚ ਤਿੰਨ ਤਿੰਨ ਹਜ਼ਾਰ ਦੀ ਵਿੱਤੀ ਸਹਾਇਤਾ ਦਿੱਤੀ।
ਮੈਂ ਇੱਕ ਕੰਸਟਰਕਸ਼ਨ ਵਰਕਰ ਹਾਂ ਤੇ ਮੈਨੂੰ ਛੇ ਹਜ਼ਾਰ ਰੁਪਏ ਮਿਲੇ ਨੇ ਤੁਹਾਡੇ ਪੰਜਾਬ ਸਰਕਾਰ ਤੋਂ। ਧੰਨਵਾਦ। ਇਹ ਧੰਨਵਾਦ ਜੀ ਦਾ ਕੋਈ ਧੰਨਵਾਦ ਨਹੀਂ ਹੈ, ਤਾਂ ਤੁਸੀਂ ਸਭ ਤੁਹਾਡਾ ਤੁਹਾਡਾ ਇਹ ਹੱਕ ਬਣਦਾ ਸੀ।
ਚੌਵੀ ਲੱਖ ਚੁਰੰਜਾ ਹਜ਼ਾਰ ਚਾਰ ਸੌ ਤਿਹੱਤਰ ਲਾਭਪਾਤਰੀਆਂ ਨੂੰ ਇੱਕ ਸੌ ਚੁਰਾਸੀ ਕਰੋੜ ਰੁਪਏ ਦੀ ਪੈਨਸ਼ਨ ਦਿੱਤੀ।
बहादुर लोग वो भी हैं जो आज इस लड़ाई से लड़ रहे हैं। मेरे डॉक्टर्स, मेरी नर्सेज, मेरी मेरे हॉस्पिटल पैरामेडिकल स्टाफ, ये जो सफाई कर्मचारी हैं जो लगे हुए हैं।
ਇਸ ਸਭ ਵਿੱਚ ਸਾਡੇ ਲਈ ਰੱਬ ਬਣੇ ਸਾਡੇ ਡਾਕਟਰਸ, ਨਰਸਾਂ ਅਤੇ ਸਿਹਤ ਵਾਲੰਟੀਅਰਸ, ਜਿਨ੍ਹਾਂ ਨੇ ਦਿਨ ਰਾਤ ਬਿਨਾਂ ਕਿਸੇ ਛੁੱਟੀ ਦੇ ਮਰੀਜ਼ਾਂ ਦੀ ਦੇਖਭਾਲ ਕੀਤੀ।
ਸਤਿ ਸ਼੍ਰੀ ਅਕਾਲ ਜੀ। How are you all?
Sir, ਤੁਹਾਡੀ ਮਿਹਰਬਾਨੀ ਹੈ ਜੀ, ਤੁਹਾਨੂੰ ਤੁਸੀਂ ਸਾਨੂੰ ਹੌਸਲਾ ਦਿੰਦੇ ਰਹਿੰਦੇ ਹੋ ਤੇ ਅਸੀਂ ਡਟੇ ਹੋਏ ਹਾਂ ਜੀ।
And how many patients ਕਿੰਨੇ?
ਕੋਈ ਵੀ ਕੋਈ ਵੀ ਸੀਐਮ ਸਾਹਿਬ ਏਦਾਂ ਇਕੱਲੇ ਇਕੱਲੇ ਦਾ ਹਾਲ ਨਹੀਂ ਪੁੱਛਦੇ ਜੀ। ਮੈਂ ਮੈਂ ਪਹਿਲੀ ਵਾਰੀ ਦੇਖਿਆ ਆਪਣੀ ਲਾਈਫ ਦੇ ਵਿੱਚ।
ਮੇਰਾ ਨਾਮ ਕੁਲਵੰਤ ਨਿਰਮਲ, ਮੈਂ ਇਕਾਸੀ ਸਾਲ ਦੀ। ਮੈਨੂੰ ਕਰੋਨਾ ਦੀ ਬਿਮਾਰੀ ਹੋਈ, ਮੈਂ ਠੀਕ ਹੋ ਕੇ ਆ ਗਈ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪੁੱਤਰਾਂ, ਧੀਆਂ ਦਾ, ਪੁੱਤਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹਨੇ ਸਾਡੀ ਸੇਵਾ ਕੀਤੀ ਹੈ।
ਹਰਜੀਤ, ਕੀ ਹਾਲ ਹੈ ਤੁਹਾਡਾ ਬੇਟਾ? ਠੀਕ ਹੋ ਤੁਸੀਂ? ਤੁਸੀਂ ਬੜੇ ਬਹਾਦਰ ਨਿਕਲੇ, ਬਹੁਤ ਬਹਾਦਰ, ਬਹੁਤ ਸਾਨੂੰ ਬੜਾ ਫਖਰ ਹੈ ਤੁਹਾਡੇ ਤੇ। ਕੀ ਹਾਲ ਹੈ ਤੁਹਾਡੇ ਪਿੰਡ ਦਾ?
ਠੀਕ ਹੈ ਜੀ, ਸਾਡਾ ਤਾਂ ਵਧੀਆ ਚੱਲ ਰਿਹਾ ਜੀ। ਪਹਿਲਾਂ ਸਾਰਾ ਪਿੰਡ ਆਪਣਾ ਸੈਨੀਟੇਸ਼ਨ ਕਰਾਤਿਆ ਜੀ, ਸਪਰੇਅ ਕਰਾਈ ਸਾਰੀ।
ਅੱਛਾ।
ਕੋਰੋਨਾ ਤੇ ਫਤਿਹ ਹਾਸਲ ਕਰਨ ਲਈ ਅਸੀਂ ਮਿਸ਼ਨ ਫਤਿਹ ਦੀ ਸ਼ੁਰੂਆਤ ਕੀਤੀ।
ਫਤਿਹ ਦਾ ਮਤਲਬ ਇਹ ਹੈ ਕਿ ਜਿਹੜੀ ਇਹ ਬਿਮਾਰੀ ਆਈ ਹੈ, ਇਹਦੇ ਤੇ ਅਸੀਂ ਕਾਬੂ ਪਾਉਣੀ, ਉਹ ਸਾਡੀ ਫਤਿਹ ਹੋ ਉਸ 'ਚ।
ਸਾਰਿਆਂ ਨੂੰ ਹਦਾਇਤਾਂ ਦੀ ਪਾਲਣਾ ਕਰਨ ਤੇ ਘਰਾਂ 'ਚ ਰਹਿਣ ਦੀ ਬੇਨਤੀ ਕੀਤੀ, ਜਿਸ ਦਾ ਸਾਰਿਆਂ ਨੇ ਪਾਲਣ ਕੀਤਾ ਤੇ ਪੰਜਾਬੀਆਂ ਦੇ ਸਾਥ ਤੋਂ ਬਿਨਾਂ ਕਰੋਨਾ ਖਿਲਾਫ ਇਹ ਵੱਡੀ ਲੜਾਈ ਮੁਮਕਿਨ ਨਹੀਂ ਸੀ। ਤੁਹਾਡੇ ਸਾਰਿਆਂ ਦੇ ਸਾਥ ਸਦਕਾ ਹੀ ਪੰਜਾਬ ਅੰਦਰ ਕਰੋਨਾ ਵਾਇਰਸ ਦੀ ਸਥਿਤੀ ਕਾਬੂ ਹੇਠ ਰਹੀ। ਟੈਸਟਿੰਗ ਸਮਰੱਥਾ 'ਚ ਵਾਧਾ ਕੀਤਾ ਗਿਆ। ਮੋਬਾਈਲ ਟੈਸਟਿੰਗ ਵੈਨ ਨੂੰ ਪਿੰਡਾਂ-ਪਿੰਡਾਂ 'ਚ ਕਰੋਨਾ ਟੈਸਟਿੰਗ ਲਈ ਭੇਜਿਆ ਗਿਆ। ਘਰਾਂ ਵਿੱਚ ਹੀ ਕਰੋਨਾ ਦੇ ਮਰੀਜ਼ਾਂ ਦੇ ਇਲਾਜ ਲਈ ਕਰੋਨਾ ਫਤਿਹ ਕਿਟਸ ਦਾ ਇੰਤਜ਼ਾਮ ਕੀਤਾ ਗਿਆ।
ਹਰ ਡੱਬੇ ਦੇ ਵਿੱਚ ਅਠਾਰਾਂ ਦਵਾਈਆਂ ਨੇ, ਇਹ ਸਭ ਕੁਝ ਇਹਦੇ ਵਿੱਚ ਹੈ ਔਰ ਕੱਲੇ ਕੱਲੇ ਮਰੀਜ਼ ਨੂੰ ਜੋ ਇਹਨੂੰ ਕਰੋਨਾ ਹੋਇਆ ਹੋਇਆ ਇਹ ਪਹੁੰਚੇਗਾ।
ਇਸ ਔਖੀ ਘੜੀ 'ਚ ਹਰ ਕੋਈ ਆਪਣੇ ਪਰਿਵਾਰ ਨਾਲ ਰਹਿ ਰਿਹਾ ਸੀ, ਪਰ ਸਾਡੇ ਪ੍ਰਵਾਸੀ ਮਜ਼ਦੂਰ ਭੈਣ ਭਰਾ ਆਪਣੇ ਘਰ ਪਰਿਵਾਰਾਂ ਤੋਂ ਦੂਰ ਇੱਥੇ ਫਸੇ ਹੋਏ ਸਨ, ਜਿਨ੍ਹਾਂ ਨੂੰ ਘਰ ਪਹੁੰਚਾਉਣ ਦਾ ਇੰਤਜ਼ਾਮ ਕੀਤਾ ਗਿਆ। ਇਸ ਦੇ ਨਾਲ ਪੰਜਾਬ ਪ੍ਰਤੀ ਜੋ ਸਾਡੀ ਜ਼ਿੰਮੇਵਾਰੀਆਂ ਸਨ, ਉਹਨਾਂ ਨੂੰ ਵੀ ਬਖੂਬੀ ਨਿਭਾਇਆ।
ਗਵਰਨਮੈਂਟ ਵੱਲੋਂ ਫ੍ਰੀ ਟ੍ਰੇਨਸ ਚਲਾਈਆਂ ਜਾ ਰਹੀਆਂ ਨੇ, ਜਿਹਦੇ ਜਿਹਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣੇ ਆਪਣੇ ਸ਼ਹਿਰਾਂ 'ਚ ਜਾਣਾ ਹੈ, ਉਹ ਜਾ ਸਕਦੇ ਨੇ।
मुख्यमंत्री अमरिंदर जी का धन्यवाद करते हैं कि जो हमें इतनी बड़ी व्यवस्था दे दी।
हम शुक्रिया अदा करना चाहते हैं कैप्टन साहब का।
सरकार सारे व्यवस्था के साथ हम सबके भेज रहे हैं, कोई पैसे पैसे नहीं ले लग रहा है, ठीक से हम सबके बनवा दिए हैं।
ਪੰਜਾਬੀਆਂ ਨਾਲ ਜੋ ਵਾਅਦੇ ਕੀਤੇ ਸਨ, ਉਹਨਾਂ ਨੂੰ ਵੀ ਪੂਰਾ ਕਰਦੇ ਹੋਏ ਪੰਜਾਬ ਦੇ ਬਾਰ੍ਹਵੀਂ ਦੇ ਵਿਦਿਆਰਥੀਆਂ ਨੂੰ ਸਮਾਰਟਫੋਨ ਵੰਡ ਪੰਜਾਬ ਸਮਾਰਟ ਕਨੈਕਟ ਸਕੀਮ ਦੀ ਸ਼ੁਰੂਆਤ ਕੀਤੀ ਗਈ, ਤਾਂ ਜੋ ਕਰੋਨਾ ਕਾਲ ਕਰਕੇ ਬੰਦ ਹੋਏ ਸਕੂਲਾਂ ਦੇ ਚੱਲਦੇ ਉਹ ਆਪਣੀ ਆਨਲਾਈਨ ਪੜ੍ਹਾਈ ਵਧੀਆ ਤਰੀਕੇ ਨਾਲ ਕਰ ਸਕਣ।
ਤੁਹਾਡੀ ਪੜ੍ਹਾਈ ਦੇ ਵਿੱਚ ਇਹਦਾ ਇੱਕ ਬੜਾ ਅਹਿਮ ਰੋਲ ਹੋਏਗਾ। ਇਹ ਤੁਹਾਡੇ ਐਜੂਕੇਸ਼ਨ ਦਾ ਇੱਕ ਟੂਲ ਬਣ ਜਾਏਗਾ ਐਂਡ I hope ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਦਾ ਪੂਰੀ ਮਦਦ ਕਰਕੇ ਆਪਣੇ ਪੜ੍ਹਾਈ ਵਿੱਚ ਵੀ ਤੁਸੀਂ ਸਾਰੇ ਅੱਗੇ ਨਿਕਲੋ।
ਉਪਰਾਲਾ ਕੀਤਾ ਗਿਆ ਹੈ, ਇਹਦੇ ਨਾਲ ਅਸੀਂ ਆਪਣੇ ਆਨਲਾਈਨ ਸਟੱਡੀ ਵਿੱਚ ਬਹੁਤ ਹੀ ਇੰਪਰੂਵ ਕਰ ਸਕਦੇ ਹਾਂ।
ਚੰਗੀ ਤਰ੍ਹਾਂ ਆਪਣਾ ਪੜ੍ਹਾਈ ਵੱਲ ਧਿਆਨ ਕਰਕੇ ਪੰਜਾਬ ਵਿੱਚ ਆਪਣਾ ਨਾਮ ਰੋਸ਼ਨ ਕਰਾਂਗੇ।
ਇਸ ਮਹਾਮਾਰੀ ਦੇ ਦੌਰ 'ਚ ਜਿੱਥੇ ਸਿਹਤ ਪੱਖੋਂ ਖਿਆਲ ਰੱਖਿਆ ਗਿਆ, ਉੱਥੇ ਹੀ ਸੂਬੇ ਦਾ ਵਿਕਾਸ ਵੀ ਜਾਰੀ ਰੱਖਿਆ। ਪੰਜਾਬ 'ਚ ਸੜਕਾਂ, ਪੁਲਾਂ, ਸਟੇਡੀਅਮਾਂ ਦਾ ਨਿਰਮਾਣ ਕਰਵਾਇਆ।
ਆਪਣੇ ਪਿੰਡ ਹੀ ਅਗਰ ਵਧੀਆ ਹੋ ਜਾਣ ਤਾਂ ਫਿਰ ਸ਼ਹਿਰ ਜਾਣ ਦੀ ਕੀ ਲੋੜ ਪਊਗੀ ਲੋਕਾਂ ਨੂੰ।
ਮਿੰਨੀ ਸ਼੍ਰੀਲੰਕਾ ਵੱਜਦਾ ਸੀ ਇਹ, ਪਰ ਅੱਜ ਤੋਂ ਉਹਦਾ ਨਾਂ ਜਿਹੜਾ ਉਹ ਖਤਮ ਹੋ ਗਿਆ। ਅੱਜ ਅਸੀਂ ਜਿਹੜੀ ਆ ਕੈਪਟਨ ਦਾ ਕਰਕੇ ਜਿਹੜਾ ਸਾਡਾ ਆਵਾਜਾਈ ਦੇ ਜਿਹੜੇ ਸਾਧਨ ਸੀ, ਉਹ ਸੁਖਾਲੇ ਹੋ ਗਏ ਆ।
ਚੌਦਾਂ ਸੌ ਸਤਾਹਠ ਸਮਾਰਟ ਸਕੂਲਾਂ ਦਾ ਉਦਘਾਟਨ ਕੀਤਾ। ਪੰਜਾਬ 'ਚ ਪਹਿਲੀ ਖੇਡ ਯੂਨੀਵਰਸਿਟੀ ਮਹਾਰਾਜਾ ਭੁਪਿੰਦਰ ਸਿੰਘ ਖੇਡ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ। ਇਸ ਸਭ ਦੇ ਨਾਲ ਅਸੀਂ ਪਿੰਡਾਂ ਦੇ ਵਿਕਾਸ ਲਈ ਸਮਾਰਟ ਵਿਲੇਜ ਮੁਹਿੰਮ ਦੀ ਸ਼ੁਰੂਆਤ ਕੀਤੀ।
ਤਕਰੀਬਨ ਸਾਰੇ ਪਿੰਡਾਂ ਦਾ ਹੀ ਵਿਕਾਸ ਬਹੁਤ ਜ਼ਿਆਦਾ ਜੰਗੀ ਪੱਧਰ ਦੇ ਉੱਪਰ ਕਰਵਾਇਆ ਜਾ ਰਿਹਾ ਹੈ।
ਸਾਡਾ ਇੱਕ ਤਲਾਅ ਹੈ ਜੋ ਚਾਰ ਸੌ ਸਾਲ ਪੁਰਾਣਾ ਹੈ, ਜਿਹੜਾ ਕਿ ਖੰਡਰ ਬਣ ਚੁੱਕਿਆ ਸੀ ਅਤੇ ਅੱਜ ਉਹ ਤਲਾਅ ਦੇਖਣ ਯੋਗ ਬਣ ਗਿਆ, ਜਿੱਥੇ ਕਿ ਪਾਣੀ, ਲਾਈਟਾਂ, ਬਹੁਤ ਦੂਰ ਦੂਰ ਤੇ ਲੋਕ ਦੇਖਣ ਵਾਸਤੇ ਉਹਨੂੰ ਆ ਰਹੇ ਹੈ।
ਦਲਿਤ ਵਿਦਿਆਰਥੀਆਂ ਲਈ ਪੋਸਟ ਮੈਟ੍ਰਿਕ ਸਕਾਲਰਸ਼ਿਪ ਚਲਾਈ।
B R Ambedkar post matric scholarship scheme start ਕਰ ਦਿੱਤੀ ਹੈ, ਜਿਸ ਨਾਲ ਮੈਨੂੰ ਤੇ ਮੇਰੇ ਵਰਗੇ ਹੋਰ ਵੀ ਸਟੂਡੈਂਟਸ ਨੂੰ ਆਪਣੀ ਆਉਣ ਵਾਲੀ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋਵੇ।
ਅੱਠ ਹਜ਼ਾਰ ਤਿੰਨ ਸੌ ਪਚਾਨਵੇਂ ਰੈਗੂਲਰ ਅਧਿਆਪਕਾਂ ਦੀ ਭਰਤੀ ਕੱਢੀ। ਮਹਿਲਾਵਾਂ ਪ੍ਰਤੀ ਆਪਣਾ ਫਰਜ਼ ਨਿਭਾਉਂਦੇ ਹੋਏ ਸਰਕਾਰੀ ਨੌਕਰੀਆਂ 'ਚ ਉਹਨਾਂ ਨੂੰ ਤੇਤੀ ਪਰਸੈਂਟ ਰਾਖਵਾਂਕਰਨ ਦਿੱਤਾ। ਪੰਜਾਬ ਭਰ ਵਿੱਚ ਸਾਢੇ ਸੱਤ ਸੌ ਪੇਂਡੂ ਖੇਡ ਸਟੇਡੀਅਮ ਬਣਾਏ ਗਏ।
ਪੂਰੇ ਪੰਜਾਬ ਦੇ ਵਿੱਚ ਅਸੀਂ ਇਸ ਸਾਲ ਸੱਤ ਸੌ ਪੰਜਾਹ ਸਟੇਡੀਅਮ ਬਣਾਉਣ ਦਾ ਫੈਸਲਾ ਕੀਤਾ ਹੈ। I can tell you where I stand. Whatever the thinking else is, ਮੈਂ ਆਪਣੇ ਪੰਜਾਬ ਨਾਲ ਖੜੂੰਗਾ। ਮੈਂ ਆਪਣੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਕਿਸਾਨੀ ਨਾਲ, ਪੰਜਾਬ ਦੇ ਗਰੀਬਾਂ ਨਾਲ ਖੜੂੰਗਾ। That is my own conscience.